ਓ ਹਾਂਜੀ, ਸਤਿ ਸ਼੍ਰੀ ਅਕਾਲ ਗਾਈਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਕੋਫਤੇ। ਹਾਂਜੀ, ਅੱਜ ਕੋਫਤਿਆਂ ਦੀ ਸਬਜ਼ੀ ਬਣਾਵਾਂਗੇ। ਉਹਦੇ ਲਈ ਆਪਾਂ ਇੱਕ ਕੱਦੂ ਲਿਆ ਹੋਇਆ ਏ, ਪਿਆਜ਼ ਲਏ ਹੋਏ ਆ, ਅਦਰਕ ਤੇ ਹਰੀਆਂ ਮਿਰਚਾਂ। ਇਹਨਾਂ ਦੀ ਆਪਾਂ ਗ੍ਰੇਵੀ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੱਦੂ ਜਿਹੜਾ ਇਹਨੂੰ ਛਿੱਲ ਕੇ ਬਿੱਲੀ ਕਸ਼ ਕਰ ਲੈਂਦੇ ਆ। ਹਾਂਜੀ, ਤੇ ਇੱਕ ਸਾਈਡ ਤੇ ਆਪਾਂ ਫਰਾਈ ਪੈਨ ਜਿਹੜਾ ਉਹ ਰੱਖਤਾ ਏ। ਹਾਂਜੀ, ਹੁਣ ਆਪਾਂ ਇੱਕ ਸਾਈਡ ਤੇ ਅੱਗ ਜਿਹੜੀ ਉਹ ਵੀ ਬਾਲਦੇ ਲੱਗੇ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਗਰਮ ਹੋਣ ਦੇ ਲਈ, ਤੇ ਓਨਾ ਤੀਕਰ ਆਪਾਂ ਲਾਗੇ ਜਿਹੜਾ ਕੱਦੂ ਆ ਉਹ ਛਿੱਲਣੇ ਲੱਗੇ ਆ। ਹਾਂਜੀ, ਕੱਦੂ ਛਿੱਲ ਕੇ ਇਹਨੂੰ ਫਰਾਈ, ਕੱਦੂ ਛਿੱਲ ਕੇ ਤੇ ਇਹਨੂੰ ਆਪਾਂ ਬਿੱਲੀ ਕਸ਼ ਕਰ ਲਾਂਗੇ। ਹਾਂਜੀ ਜੀ ਗਾਇਜ਼, ਕੱਦੂ ਆਪਾਂ ਬਿੱਲੀ ਕਸ਼ ਕਰਨ ਲੱਗੇ ਆ। ਆਪਾਂ ਬਿੱਲੀ ਕਸ਼ ਮੋਟੇ ਨਾਲ ਹੀ ਕਰਾਂਗੇ। ਹਾਂਜੀ, ਕਿਉਂਕਿ ਇਹਦੇ ਕੋਫਤੇ ਤਿਆਰ ਕਰਨੇ ਆ ਤੇ ਬਾਅਦ ਵਿੱਚ ਪਤਾ ਨਹੀਂ ਲੱਗਦਾ। ਹਾਂਜੀ, ਤੇ ਆਪਾਂ ਕੱਦੂ ਜਿਹੜਾ ਬਿੱਲੀ ਕਸ਼ ਕਰਨ ਤੋਂ ਬਾਅਦ ਘੁੱਟ ਕੇ ਜਿਹੜਾ ਉਹ ਨਿਚੋੜਨਾ ਏ। ਨਿਚੋੜਨਾ ਜ਼ਰੂਰੀ ਹੈ ਕੱਦੂ, ਕਿਉਂਕਿ ਜੇ ਆਪਾਂ ਇਹਨੂੰ ਨਾ ਨਿਚੋੜਾਂਗੇ ਤੇ ਇਹ ਇਹ ਆਪਣਾ ਵੇਸਣ ਜਿਹੜਾ ਬਹੁਤ ਜ਼ਿਆਦਾ ਲਵੇਗਾ।
ਡਿਊਟੀ ਚਲੀ ਗਈ, ਹੁਣ ਇੱਧਰ ਲੱਗਾ ਹੀ ਪਾਈਪ ਲਾਉਣ।
ਹਾਂਜੀ, ਆਪਾਂ ਕੱਦੂ ਜਿਹੜਾ ਬਿੱਲੀ ਕਸ਼ ਕਰ ਰਹੇ ਹਾਂ ਫਟਾਫਟ, ਤੇ ਇੱਧਰ ਆਪਣਾ ਫਰਾਈ ਪੈਨ ਜਿਹੜਾ ਉਹ ਗਰਮ ਹੋ ਗਿਆ ਏ, ਤੇ ਇਹਦੇ ਵਿੱਚ ਆਪਾਂ ਤੇਲ ਪਾ ਲਾਂਗੇ। ਹਾਂਜੀ, ਓਹੋ, ਤੇਲ ਪੈ ਨਹੀਂ ਰਿਹਾ। ਚੱਲ। ਹਾਂਜੀ ਗਾਇਜ਼, ਤੇਲ ਆਪਾਂ ਪਾ ਲਿਆ। ਹਾਂਜੀ ਗਾਇਜ਼, ਕੱਦੂ ਆਪਾਂ ਬਿੱਲੀ ਕਸ਼ ਕਰ ਲਿਆ ਏ। ਵੇਸਣ ਆਪਾਂ ਲੋੜ ਅਨੁਸਾਰ ਲੈ ਲਿਆ, ਜਿੰਨਾ ਆਪਣਾ ਕੱਦੂ ਹੈ ਉਸ ਹਿਸਾਬ ਨਾਲ ਵੇਸਣ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ, ਕਿਉਂਕਿ ਵੇਸਣ ਆਪਾਂ ਪਤਲਾ ਪਤਲਾ ਰੱਖਣਾ ਹੈ ਕੱਦੂ ਦੇ ਵਿੱਚ। ਤੇ ਕੱਦੂ ਨੂੰ ਆਪਾਂ ਘੁੱਟ ਕੇ ਨਿਚੋੜਨਾ ਹੈ, ਨਹੀਂ ਤੇ ਆਪਣਾ ਜਿਹੜਾ ਕੋਫਤੇ ਉਹ ਸਹੀ ਨਹੀਂ ਬਣਨਗੇ। ਇਹਨੂੰ ਘੁੱਟ ਕੇ ਨਿਚੋੜ ਲੈਣਾ ਹੈ ਆਪਾਂ ਚੰਗੀ ਤਰ੍ਹਾਂ, ਜਿੰਨਾ ਵੀ ਆਪਣੇ ਕੋਲੋਂ ਨਿਚੋੜਿਆ ਜਾ ਸਕੇ। ਫਿਰ ਇਹਨੂੰ ਕੱਦੂ ਦੇ ਵੇਸਣ ਦੇ ਵਿੱਚ ਜਿਹੜਾ ਉਹ ਮਿਕਸ ਕਰਾਂਗੇ। ਫਿਰ ਨਮਕ ਮਿਰਚ ਪਾ ਕੇ ਲੋੜ ਅਨੁਸਾਰ, ਹਾਂਜੀ, ਐ ਘੁੱਟ ਕੇ ਨਿਚੋੜ ਲੈਣਾ ਹੈ ਕੱਦੂ। ਜਿੰਨਾ ਪਾਣੀ ਇਹਦੇ ਵਿੱਚੋਂ ਨਿਕਲ ਸਕੇ ਓਨਾ ਤੁਸੀਂ ਇਹਦੇ ਚੋਂ ਕੱਢਣਾ ਹੈ ਪਾਣੀ, ਨਹੀਂ ਤੇ ਆਪਣਾ ਇਹ ਵੇਸਣ ਬਹੁਤ ਜ਼ਿਆਦਾ ਲਏਗਾ ਕੱਦੂ। ਹਾਂਜੀ, ਇਹਦੇ ਵਿੱਚ ਪਾਣੀ ਆਪਾਂ ਜਮਾਂ ਨਹੀਂ ਐਡ ਕਰਨਾ।
ਹਾਂਜੀ, ਇਸ ਤਰ੍ਹਾਂ ਆਪਾਂ ਸਾਰਾ ਕੱਦੂ ਨਿਚੋੜ ਲੈਣਾ ਹੈ। ਪਾਣੀ ਆਪਾਂ ਇੱਧਰ ਬਿਲਕੁਲ ਨਿਚੋੜ ਲਿਆ ਏ। ਕੱਦੂ ਜਿਹੜਾ ਬਿੱਲੀ ਕਸ਼ ਕੀਤਾ ਉਹ ਆਪਾਂ ਪਰਾਤ 'ਚ ਰੱਖ ਲਿਆ ਏ। ਤੇ ਹਾਂਜੀ, ਹੁਣ ਆਪਾਂ ਵੇਸਣ ਜਿਹੜਾ ਉਹ ਵਿੱਚ ਐਡ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਹਿਸਾਬ ਨਾਲ ਆਪਾਂ ਪਾਣੀ ਜਿਹੜਾ ਇਹਦੇ ਵਿੱਚ ਨਹੀਂ ਐਡ ਕਰਨਾ, ਕਿਉਂਕਿ ਕੱਦੂ ਦੇ ਵਿੱਚ ਪਾਣੀ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦਾ ਹੈ ਤੇ ਜੇ ਆਪਾਂ ਨੂੰ ਲੋੜ ਪਵੇਗੀ ਤੇ ਫਿਰ ਆਪਾਂ ਥੋੜ੍ਹਾ ਮੋਟਾ ਪਾਣੀ ਜਿਹੜਾ ਉਹ ਲਾ ਸਕਦੇ ਹਾਂ, ਨਹੀਂ ਤੇ ਆਪਾਂ ਪਾਣੀ ਜਿਹੜਾ ਇਹਦੇ ਵਿੱਚ ਨਹੀਂ ਲਾਉਣਾ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਨਮਕ ਮਿਰਚ ਜਿਹੜਾ ਉਹ ਪਾ ਲੈਂਦੇ ਹਾਂ ਲੋੜ ਅਨੁਸਾਰ। ਹਾਂਜੀ ਗਾਈਜ਼, ਨਮਕ ਸਵਾਦ ਅਨੁਸਾਰ। ਸਭ ਤੋਂ ਪਹਿਲਾਂ ਆਪਾਂ ਨਮਕ ਪਾਇਆ ਵਿੱਚ ਸਵਾਦ ਅਨੁਸਾਰ, ਜਿੰਨਾ ਆਪਣਾ ਵੇਸਣ ਤੇ ਕੱਦੂ ਓਨਾ ਨਮਕ। ਥੋੜ੍ਹਾ ਜਿਹਾ ਜੀਰਾ ਐਡ ਕਰਾਂਗੇ। ਹਾਂਜੀ, ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਹਾਂਜੀ, ਤੇ ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ ਤੇ ਥੋੜ੍ਹੀ ਜਿਹੀ ਲਾਲ ਮਿਰਚ। ਹਾਂਜੀ, ਥੋੜ੍ਹੀ ਜਿਹੀ ਲਾਲ ਮਿਰਚ।
ਪਈਆਂ ਸੀ।
ਹਾਂਜੀ, ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੰਜ ਮਿੰਟ ਇਹਨਾਂ ਨੂੰ ਮਿਕਸ ਕਰਨਾ ਹੈ ਤੇ ਬਾਅਦ ਵਿੱਚ ਆਪਾਂ ਜਿਹੜਾ ਉਹ ਕੋਫਤੇ ਤਿਆਰ ਕਰਾਂਗੇ। ਉਧਰ ਆਪਣਾ ਤੇਲ ਜਿਹੜਾ ਉਹ ਬਿਲਕੁਲ ਗਰਮ ਹੋ ਗਿਆ ਹੈ। ਹਾਂਜੀ, ਤੇ ਗੈਸ ਆਪਾਂ, ਪਾਣੀ ਦੀ ਆਪਾਂ ਨੂੰ ਲੋੜ ਨਹੀਂ ਪਈ ਜਮਾਂ ਵੀ, ਪਾਣੀ ਆਪਾਂ ਨਹੀਂ ਐਡ ਕਰਨਾ। ਤੇ ਕੱਦੂ ਪਹਿਲਾਂ ਜ਼ਰੂਰ ਨਿਚੋੜਨਾ ਹੈ ਇੱਕ ਵਾਰੀ। ਜੇ ਆਪਾਂ ਕੱਦੂ ਨਾ ਨਿਚੋੜਾਂਗੇ ਤੇ ਫਿਰ ਆਪਣਾ ਕੋਫਤੇ ਜਿਹੜੇ ਉਹ ਸਹੀ ਨਹੀਂ ਬਣਨੇ। ਕੱਦੂ ਯਾਦ ਨਾਲ ਨਿਚੋੜਨਾ ਹੈ ਘੁੱਟ ਕੇ ਇੱਕ ਵਾਰੀ। ਜਿੰਨਾ ਵੀ ਪਾਣੀ ਤੁਸੀਂ ਕੱਦੂ ਚੋਂ ਕੱਢ ਸਕਦੇ ਹੋ, ਓਨਾ ਪਾਣੀ ਕੱਦੂ ਦੇ ਵਿੱਚੋਂ ਕੱਢਣਾ ਹੈ। ਹਾਂਜੀ, ਦੇਖੋ ਪਾਣੀ ਆਪਾਂ ਜਮਾਂ ਹੀ ਨਹੀਂ ਲਾਇਆ ਵਿੱਚ। ਹਾਂਜੀ, ਇਸ ਤਰ੍ਹਾਂ ਪੰਜ ਮਿੰਟ ਨੂੰ ਘੋਲ ਲੈਣਾ ਹੈ। ਵੇਸਣ ਵਿੱਚ ਥੋੜ੍ਹਾ ਹੀ ਐਡ ਕਰਨਾ ਹੈ, ਫਿਰ ਆਪਣੇ ਕੋਫਤੇ ਜਿਹੜੇ ਉਹ ਟੇਸਟੀ ਬਣਨਗੇ। ਹਾਂਜੀ ਗਾਇਜ਼, ਘੋਲ ਆਪਣਾ ਬਿਲਕੁਲ ਰੈਡੀ ਆ, ਤੇਲ ਵੀ ਆਪਣਾ ਗਰਮ ਹੋ ਗਿਆ ਹੈ। ਤੇ ਹਾਂਜੀ, ਆਪਾਂ ਇੱਦਾਂ ਕਰਕੇ ਤੇ ਥੋੜ੍ਹੇ ਥੋੜ੍ਹੇ ਲੈ ਕੇ ਆਪਾਂ ਤੇ ਕੋਫਤੇ ਜਿਹੜੇ ਉਹ ਤਿਆਰ ਕਰ ਲੈਣੇ ਆ। ਦੇਖ ਸਕਦੇ ਤੁਸੀਂ, ਤੁਸੀਂ ਗੋਲ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਦੇ ਤੁਸੀਂ ਚਾਹੋ ਬਣਾ ਸਕਦੇ ਹੋ ਕੋਫਤੇ। ਹਾਂਜੀ ਹਾਂਜੀ ਗਾਇਜ਼, ਦੇਖ ਸਕਦੇ ਹੋ ਤੁਸੀਂ ਕੋਫਤੇ ਆਪਣੇ ਪੱਕ ਰਹੇ ਨੇ। ਦੇਖੋ ਕੱਲੇ ਕੱਲੇ ਲਾਲ ਹੋ ਗਏ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪਕਾ ਲੈਣਾ ਹੈ ਘੱਟ ਸੇਕ ਤੇ।
ਬੰਦ ਕਰੋ। ਹਾਂਜੀ ਗਾਇਜ਼, ਇੱਕ ਪੂਰਾ ਆਪਾਂ ਕੱਢ ਕੇ ਰੱਖ ਲਿਆ ਹੈ, ਇੱਕ ਹੋਰ ਕੱਢ ਰਹੇ ਆ। ਤੇ ਇੱਧਰ ਆਪਾਂ ਪਿਆਜ਼ ਵਗੈਰਾ ਰੱਖੇ ਹੋਏ ਆ ਗਰੇਵੀ ਤਿਆਰ ਕਰਨ ਵਾਸਤੇ। ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ। ਕੋਫਤੇ ਆਪਣੇ ਤਿਆਰ ਹੋ ਗਏ ਆ ਤੇ ਹੁਣ ਆਪਾਂ ਪਿਆਜ਼ ਜਿਹੜੇ ਆ ਉਹ ਬਿੱਲੀ ਕਸ਼ ਕਰ ਲਾਂਗੇ। ਤੁਸੀਂ ਚਾਹੋ ਤਾਂ ਗ੍ਰਾਈਂਡ ਵੀ ਕਰ ਸਕਦੇ ਹੋ ਤੇ ਆਪਾਂ ਬਿੱਲੀ ਕਸ਼ ਕਰਨ ਲੱਗੇ ਆ। ਆਪਾਂ ਇਹਦੇ ਨਾਲ ਕਰਾਂਗੇ। ਹਾਂਜੀ, ਅਦਰਕ ਵਗੈਰਾ, ਹਰੀਆਂ ਮਿਰਚਾਂ, ਸਾਰਾ ਕੁਝ ਬਿੱਲੀ ਕਸ਼ ਕਰਕੇ ਤੇ ਫਿਰ ਆਪਾਂ ਲਾਵਾਂਗੇ ਤੜਕਾ ਤੇ ਤੁਹਾਨੂੰ ਵੀ ਦਿਖਾਵਾਂਗੇ। ਬਲੌਗ ਦੇ ਨਾਲ ਐਂਡ ਤੀਕਰ ਜੁੜੇ ਰਹੋ ਤੁਸੀਂ ਵੀ ਸਾਡੇ ਦੇ ਬਲੌਗ ਦੇ ਨਾਲ। ਹਾਂਜੀ, ਤੇਲ ਆਪਣਾ ਗਰਮ ਹੈ, ਜਿੰਨਾ ਆਪਾਂ ਨੂੰ ਚਾਹੀਦਾ ਹੈ। ਅੱਧਾ ਤੇਲ ਆਪਾਂ ਕੱਢ ਲਿਆ ਹੈ ਕਿਉਂਕਿ ਆਪਾਂ ਕੋਫਤੇ ਤਿਆਰ ਕੀਤੇ ਸੀ। ਤੇਲ ਗਰਮ ਹੈ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਹਾਂਜੀ,
ਮੇਰੇ ਮਗਰ ਬਾਡੀਗਾਰਡ ਖੜਾ
ਬਾਅਦ ਵਿੱਚ ਪਾਵਾਂਗੇ ਲਸਣ। ਜੀਰਾ ਆਪਣਾ ਭੁੱਜ ਰਿਹਾ ਹੈ।
ਤਿਲਕਦਾ ਫੇਰ ਚਲ ਜਾਂਦਾ, ਫੇਰ
ਅਦਰਕ, ਸੱਚ ਲਸਣ ਆਪਾਂ ਨਹੀਂ ਵਰਤਦੇ, ਅਦਰਕ।
ਕੀ ਲੈਣਾ ਮਗਰ ਜਾਣਾ।
ਹਾਂਜੀ, ਜੀਰਾ ਤੇ ਅਦਰਕ ਹੋ ਗਿਆ ਹੈ। ਹੁਣ ਪਾਵਾਂਗੇ ਹਰੀ ਮਿਰਚ। ਹਾਂਜੀ, ਤੇ ਹੁਣ ਪਾਵਾਂਗੇ ਪਿਆਜ਼। ਆਪਾਂ ਟਮਾਟਰ ਵੀ ਪਾ ਸਕਦੇ ਹਾਂ ਵਿੱਚ। ਅੱਜ ਆਪਣੇ ਕੋਲੇ ਟਮਾਟਰ ਹੈਗਾ ਨਹੀਂ ਸੀ ਤੇ ਆਪਾਂ ਨਹੀਂ ਪਾਇਆ। ਤੁਸੀਂ ਟਮਾਟਰ ਪਾ ਸਕਦੇ ਹੋ, ਫਿਰ ਹੋਰ ਵੀ ਵਧੀਆ ਬਣੇਗੀ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਥੋੜਾ ਜਿਹਾ ਬਰਾਊਨ ਕਰ ਲਾਂਗੇ ਤੇ ਬਾਅਦ ਵਿੱਚ ਮਸਾਲਾ ਪਾਵਾਂਗੇ। ਹਾਂਜੀ ਗਾਇਜ਼, ਮਸਾਲਾ ਆਪਣਾ ਥੋੜਾ ਜਿਹਾ ਬਰਾਊਨ ਹੋ ਗਿਆ ਹੈ। ਸਭ ਤੋਂ ਪਹਿਲਾਂ ਪਾਵਾਂਗੇ ਨਮਕ। ਨਮਕ ਆਪਾਂ ਥੋੜਾ ਪਾਵਾਂਗੇ ਕਿਉਂਕਿ ਕੋਫਤਿਆਂ ਦੇ ਵਿੱਚ ਵੀ ਹੈਗਾ ਹੈ, ਮਸਾਲੇ ਦੇ ਹਿਸਾਬ ਨਾਲ। ਹਾਂਜੀ, ਬਾਅਦ ਵਿੱਚ ਆਪਾਂ ਪਾਵਾਂਗੇ ਗਰਮ ਮਸਾਲਾ, ਫਿਰ ਪਾਵਾਂਗੇ ਥੋੜੀ ਜਿਹੀ ਲਾਲ ਮਿਰਚ। ਅੱਜ ਆਪਾਂ ਹਰੀ ਮਿਰਚ ਥੋੜੀ ਪਾਈ ਹੈ, ਥੋੜੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਫਿਰ ਆਪਾਂ ਪਾਵਾਂਗੇ ਹਲਦੀ। ਹਾਂਜੀ, ਤੇ ਹੁਣ ਇਹਨਾਂ ਸਾਰਿਆਂ ਨੂੰ ਮਿਕਸ ਕਰ ਦਾਂਗੇ। ਹਾਂਜੀ, ਤੇ ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਪਕਾਵਾਂਗੇ। ਜਿੰਨਾ ਚਿਰ ਮਸਾਲਾ ਆਪਣਾ ਤੇਲ ਨਹੀਂ ਛੱਡੇਗਾ, ਓਨਾ ਚਿਰ ਆਪਾਂ ਇਹਦੇ ਵਿੱਚ ਜਿਹੜੀ ਤਰੀ ਵਗੈਰਾ ਨਹੀਂ ਪਾਵਾਂਗੇ ਹਾਲੇ। ਗਾਇਜ਼, ਆਪਾਂ ਥੋੜਾ ਜਿਹਾ ਪਾਣੀ ਪਾ ਰਹੇ ਹਾਂ ਵਿੱਚ, ਇੰਨਾ ਕੁ ਪਾਣੀ ਪਾਵਾਂਗੇ ਤੇ ਹੁਣ ਆਪਾਂ ਪਾਣੀ ਨੂੰ ਪਕਾਵਾਂਗੇ ਚੰਗੀ ਤਰ੍ਹਾਂ। ਜਦੋਂ ਆਪਣਾ ਮਸਾਲਾ ਜਿਹੜਾ ਤੇਲ ਛੱਡ ਦੇਗਾ ਤੇ ਪਾਣੀ ਜਮਾਂ ਸੁੱਕ ਜਾਏਗਾ, ਫਿਰ ਇਹਦੇ ਵਿੱਚ ਆਪਾਂ ਤਰੀ ਜਿਹੜੀ ਉਹ ਐਡ ਕਰਾਂਗੇ ਤੇ ਕੋਫਤੇ ਪਾਵਾਂਗੇ ਬਾਅਦ ਵਿੱਚ ਇੱਕ ਉਬਾਲਾ ਦਵਾ ਕੇ। ਤੇ ਗਾਇਜ਼, ਮਸਾਲਾ ਆਪਣਾ ਬਿਲਕੁਲ ਭੁੱਜ ਗਿਆ ਹੈ। ਮਸਾਲੇ ਨੇ ਦੇਖੋ ਤੇਲ ਜਿਹੜਾ ਉਹ ਛੱਡਤਾ ਹੈ। ਹਾਂਜੀ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤਰੀ ਜਿੰਨੀ ਆਪਾਂ ਨੂੰ ਚਾਹੀਦੀ ਹੈ, ਦੇਖ ਸਕਦੇ ਹੋ।
ਇਹਦੇ ਵਿੱਚ ਪਨੀਰ ਵੀ ਪਾ ਸਕਦੇ ਆ, ਜੇ ਆਪਣੇ ਕੋਲੇ ਪਨੀਰ ਹੋਵੇ ਤੇ ਬਿੱਲੀ ਕਸ਼ ਕਰਕੇ ਪਨੀਰ ਜਿਹੜਾ ਉਹ ਕੋਫਤਿਆਂ ਦੇ ਉੱਤੇ ਪਾ ਸਕਦੇ ਆ ਆਪਾਂ। ਹਾਂਜੀ, ਦੇਖੋ ਗਾਇਜ਼, ਗਰੇਵੀ ਜਿਹੜੀ ਕਿੱਡੀ ਵਧੀਆ ਤਿਆਰ ਹੋ ਗਈ ਹੈ। ਗਰੇਵੀ ਆਪਣੀ ਦੇਖੋ ਤਿਆਰ ਹੋ ਗਈ ਹੈ ਕਿੱਡੀ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਕੋਫਤੇ ਜਿਹੜੇ ਉਹ ਐਡ ਕਰਾਂਗੇ। ਹਾਂਜੀ, ਇੱਕ ਉਬਾਲਾ ਇਹਨੂੰ ਜਿਹੜਾ ਉਹ ਦਵਾ ਲੈਣਾ ਹੈ ਆਪਾਂ ਤੇ ਸਬਜ਼ੀ ਆਪਣੀ ਜਿਹੜੀ ਉਹ ਰੈਡੀ ਆ। ਹਾਂਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ ਗਾਇਜ਼, ਦੇਖ ਸਕਦੇ ਹੋ ਕੋਫਤੇ ਆਪਣੇ ਬਿਲਕੁਲ ਰੈਡੀ ਆ। ਹੁਣ ਆਪਾਂ ਗੈਸ ਜਿਹੜਾ ਉਹ ਬੰਦ ਕਰਤਾ ਹੈ। ਗਰੇਵੀ ਦੇਖੋ ਕਿੱਡੀ ਵਧੀਆ ਬਣੀ ਹੋਈ ਹੈ। ਆਪਣੇ ਕੋਲ ਹੁਣ ਜੇ ਆਪਣੇ ਕੋਲੇ ਪਨੀਰ ਆ, ਆਪਾਂ ਪਨੀਰ ਪਾ ਸਕਦੇ ਆ। ਜੇ ਆਪਣੇ ਕੋਲੇ ਮਲਾਈ ਆ ਤੇ ਆਪਾਂ ਮਲਾਈ ਪਾ ਸਕਦੇ ਆ। ਆਪਾਂ ਮਲਾਈ ਐਡ ਕਰਾਂਗੇ, ਤਾਜ਼ੀ ਮਲਾਈ ਹੈ। ਹਾਂਜੀ, ਮਲਾਈ। ਹਾਂਜੀ ਗਾਇਜ਼, ਤੇ ਆਪਣਾ ਮਲਾਈ ਕੋਫਤਾ ਜਿਹੜਾ ਬਿਲਕੁਲ ਰੈਡੀ ਆ। ਹਾਂਜੀ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਤੁਹਾਨੂੰ ਖਾ ਕੇ ਦੱਸਦੇ ਆ ਕਿਸ ਤਰ੍ਹਾਂ ਬਣਿਆ ਹੈ, ਤੁਸੀਂ ਵੀ ਦੱਸ ਸਕਦੇ ਹੋ। ਹਾਂਜੀ ਗਾਇਜ਼, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਜ਼ਰੂਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਰੈਸਪੀ ਜਿਹੜੀ ਕਿੱਦਾਂ ਲੱਗਦੀ ਹੈ। ਤੇ ਅੱਜ ਮਲਾਈ ਕੋਫਤਾ ਜਿਹੜਾ ਕਿੱਦਾਂ ਲੱਗਾ ਏ ਜ਼ਰੂਰ ਦੱਸਿਓ। ਤੇ ਆਪਾਂ ਖਾਣ ਲੱਗੇ ਹੁਣ। ਬਹੁਤ ਟੇਸਟੀ ਬਣਿਆ, ਇੱਕ ਵਾਰ ਜ਼ਰੂਰ ਟਰਾਈ ਕਰਿਓ। Okay, bye, tata.